ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਅੰਮ੍ਰਿਤਸਰ ਤੋਂ ਆ ਰਹੀ ਓਵਰ ਸਪੀਡ ਗੱਡੀ ਜੋ ਕਿ ਸਟੈਂਡ ਕੀਤੇ ਹੋਏ ਚਾਰ ਮੋਟਰਸਾਈਕਲਾਂ ਦੇ ਉੱਪਰ ਚਾੜ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਇੱਥੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਚਾਰ ਮੋਟਰਸਾਈਕਲਾਂ ਦਾ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੀਵਨਵਾਲ ਅ, ਤੋਂ ਜਿਹੜਾ ਪੁਲ ਆ ਬੱਬਰੀ ਵਾਲਾ, ਉੱਥੇ ਮਰੂਤੀ ਏਜੰਸੀ ਦੇ ਲਾਗੇ ਸਾਵੇਂ ਅ, ਜਿਹੜੇ ਆ ਰੁੱਖਾਂ ਦੇ ਥੱਲੇ ਇੱਕ ਸਾਈਡ ਤੇ ਮੋਟਰਸਾਈਕਲ ਸਟੈਂਡ ਕਰਕੇ ਜਿਹੜੇ ਕਰਮਚਾਰੀ ਉਹ ਉਹ ਏਜੰਸੀ ਦੇ ਅੰਦਰ ਚਲੇ ਜਾਂਦੇ ਨੇ ਕਿ ਇੱਥੇ ਛਾਂ ਆ। ਮੋਟਰਸਾਈਕਲ ਉਹਨਾਂ ਨੇ ਇੱਕ ਪਾਥ ਦੇ ਉੱਤੇ ਖਿਲਾਰੇ ਹੋਏ ਸੀ, ਪਰ ਓਵਰ ਸਪੀਡ ਅੰਮ੍ਰਿਤਸਰ ਤੋਂ ਆ ਰਹੀ ਗੱਡੀ ਜਿਹੜੀ ਏ ਉਹਨਾਂ ਸਾਰੇ ਮੋਟਰਸਾਈਕਲਾਂ ਦੇ ਉੱਪਰ ਚੜ੍ਹ ਗਈ ਤੇ ਮੋਟਰਸਾਈਕਲਾਂ ਦਾ ਕਰ ਦਿੱਤਾ ਚਕਨਾ ਚੂਰ। ਤੁਹਾਨੂੰ ਦੱਸ ਦਈਏ ਕਿ ਇਹ ਮੋਟਰਸਾਈਕਲ ਇੱਕ ਪਾਥ ਦੇ ਉੱਤੇ ਜਿਹੜੇ ਆ ਉਹ ਖਿਲਾਰੇ ਹੋਏ ਸੀ, ਜਿਹੜਾ ਕਿ ਸਾਈਡ ਦੇ ਉੱਤੇ ਅ, ਬੂਟਿਆਂ ਦੇ ਥੱਲੇ ਜਿਹੜੇ ਆ ਮੋਟਰਸਾਈਕਲ ਸਾਵੇਂ ਲਗਾਏ ਹੋਏ ਸੀ, ਜਿਨ੍ਹਾਂ ਦੇ ਉੱਤੇ ਓਵਰ ਸਪੀਡ ਗੱਡੀ ਜਿਹੜੀ ਹੈ ਚੜ੍ਹ ਗਈ ਹੈ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਮੋਟਰਸਾਈਕਲਾਂ ਦਾ ਕਾਫੀ ਜ਼ਿਆਦਾ ਹੋ ਗਿਆ, ਜਿਹਦੇ 'ਚ ਇੱਕ ਬੋਲਟ ਮੋਟਰਸਾਈਕਲ ਤੇ ਬਾਕੀ ਜਿਹੜੇ ਨੇ ਹੋਰ ਮੋਟਰਸਾਈਕਲ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਇਹ ਗੱਡੀ ਅੰਮ੍ਰਿਤਸਰ ਤੋਂ ਗੁਰਦਾਸਪੁਰ ਨੂੰ ਜਿਹੜੀ ਹੈ ਜਾ ਰਹੀ ਸੀ ਤੇ ਓਵਰ ਸਪੀਡ ਜਾ ਰਹੀ ਸੀ। ਅਚਾਨਕ ਕੀ ਹੋ ਜਾਂਦਾ ਕਿ ਖੜੇ ਮੋਟਰਸਾਈਕਲਾਂ ਦੇ ਉੱਪਰ ਹੀ ਇਹ ਗੱਡੀ ਚਾੜ ਦਿੱਤੀ ਜਾਂਦੀ ਹੈ। ਇਸ ਚੀਜ਼ ਨੂੰ ਦੇਖ ਕੇ ਇੱਕ ਮੈਸੇਜ ਦੇਣਾ ਚਾਹਾਂਗੇ ਕਿ ਰੋਡ ਦੇ ਉੱਤੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਤੇ ਹਾਈਵੇ ਦੇ ਉੱਪਰ ਗੱਡੀਆਂ ਬਹੁਤ ਜ਼ਿਆਦਾ ਸਪੀਡ ਦੇ ਨਾਲ ਆਉਂਦੀਆਂ ਹਨ, ਪਰ ਗੱਡੀ ਚਲਾਉਣ ਵੇਲੇ ਧਿਆਨ ਰੱਖਿਆ ਜਾਵੇ ਕਿ ਸਾਈਡ ਤੋਂ ਕੌਣ ਨਿਕਲਦਾ ਪਿਆ ਆ ਤੇ ਕੌਣ ਆ ਰਿਹਾ ਹੈ ਜਾਂ ਸਾਹਮਣੇ ਕੀ ਹੈ। ਕਦੇ ਵੀ ਫੋਨ ਚਲਾਉਣ ਜਾਂ ਕਿਸੇ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹੋ ਜਿਹੇ ਹਾਦਸੇ ਉਦੋਂ ਹੀ ਹੁੰਦੇ ਹਨ ਜਦੋਂ ਡਰਾਈਵਰ ਦਾ ਧਿਆਨ ਕਦੇ ਇੱਧਰ ਉੱਧਰ ਹੋ ਜਾਵੇ। ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਵੀ ਗੱਡੀ ਚਲਾਉਣ ਵੇਲੇ ਆਪਣਾ ਧਿਆਨ ਜਿਹੜਾ ਆ ਉਹ ਜ਼ਰੂਰ ਰੱਖਿਆ ਜਾਵੇ ਤੇ ਕਦੇ ਵੀ ਜਿਹੜਾ ਆ ਆਪਣੇ ਧਿਆਨ ਨੂੰ ਇੱਧਰ ਉੱਧਰ ਨਾ ਕਰੋ, ਕਿਉਂਕਿ ਕਦੇ ਵੀ ਇਸ ਤਰ੍ਹਾਂ ਦਾ ਚਾਂਸ ਤੁਹਾਡੇ ਨਾਲ ਵੀ ਹੋ ਸਕਦਾ ਹੈ। ਪਰ ਲੋਕ ਇਸ ਗੱਲ ਨੂੰ ਨਹੀਂ ਸਮਝਦੇ ਤੇ ਗੱਡੀਆਂ, ਕਾਰਾਂ, ਮੋਟਰਸਾਈਕਲ ਜਿਹੜੇ ਆ ਓਵਰ ਸਪੀਡ ਦੇ ਨਾਲ ਚਲਾਉਣ ਦੇ ਨਾਲ ਨਾਲ ਜਿਹੜਾ ਆ ਫੋਨਾਂ ਦਾ ਇਸਤੇਮਾਲ ਵੀ ਬਹੁਤ ਜ਼ਿਆਦਾ ਕਰਦੇ ਆ, ਜਿਹੜਾ ਕਿ ਬਿਲਕੁਲ ਨਹੀਂ ਕਰਨਾ ਚਾਹੀਦਾ। ਹਾਲਾਂਕਿ ਇੱਥੇ ਸਿਰਫ ਮੋਟਰਸਾਈਕਲ ਖੜੇ ਸੀ, ਪਰ ਜੇਕਰ ਕੋਈ ਹੁੰਦਾ ਤਾਂ ਮਾਲੀ ਨੁਕਸਾਨ ਦੇ ਨਾਲ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਪੱਤਰਕਾਰ Sunny Nagpal ਦੀ ਇਹ ਰਿਪੋਰਟ।